ਤਾਰੇ ਕਿਤੇ ਨੇ ਹੁਣ ਸਾਰੇ ਉਹ ਜਿਹੜੇ ਪਾਣੀਆਂ ਦੇ ਰੱਖੇ ਜੋ ਵਿਚ ਵਿਚ ਧਰਨੇ ਦਿੰਦੇ ਹੁੰਦੇ ਸੀ ਪਾਣੀਆਂ ਦੇ ਰੱਖੀਆਂ ਸੀ ਤੇ ਬੁੱਢੇ ਨਾਲੇ ਤੇ ਬੈਹਗੇ ਕਦੇ ਕਿਤੇ ਬੈਹਗੇ ਕਦੇ ਕਿਤੇ ਬੈਹ ਕਿਤੇ ਕੋਈ ਨੋ ਤੇ ਮਿਲਿਆ ਕੋਈ ਤੁਮ ਮਾਨ ਸਾਹਿਬ ਅਸੀਂ ਤਾਂ ਉੱਥੇ ਖੜੇ ਆ ਅਸੀਂ ਨਹੀਂ ਕਦੇ ਭੱਜਣ ਵਾਲੇ ਨਾ ਭੱਜ ਗਏ ਠੱਕਣਾ ਕੇ ਪੰਜਾਬ ਲਈ ਖੜੇ ਆ ਤੇ ਖੜੇ ਰਹਿਣਾ ਓ ਤੇਰੇ ਚ ਦਮ ਹੈ ਸਰੇਣਾ ਤੈਨੂੰ ਇੱਕ ਫੋਨ ਦਿੱਲੀ ਨੂੰ ਆਉਣਾ ਤੇ ਤੂੰ ਨਾਲ ਹੀ ਨਾਲ ਗੋਡੇ ਟੇਕ ਕੇ ਜਾ ਕੇ ਦੂਜੇ ਦਿਨਾਂ ਖੁੱਲਾਂ ਦੇ ਬੁੱਕੇ 'ਚ ਲੈ ਕੇ ਉਹਨਾਂ ਦੇ ਪਰਾਹ 'ਚ ਬੈਠਾ ਹੋਏ ਆਂਗੇ। ਆ ਜਿਹੜਾ ਡਰਾਮਾ ਤੁਸੀਂ BBMP ਵਾਲਾ ਕਰ ਰਹੇ ਹੋ ਨਾ ਇਹ ਡਰਾਮਾ ਹੈ। ਅਗਲੇ ਨੇ ਤੌਣ ਤੇ ਗੋਡਾ ਰੱਖ ਕੇ ਲੈ ਜਾਣਗੇ ਤਾਣੀ ਲਿਖ ਕੇ ਲੈ ਲਓ ਮੈਥੋਂ। ਮੇਰਾ ਤੁਹਾਨੂੰ ਥੋੜੀ ਸਾਰੀ ਸਰਕਾਰ ਨੂੰ ਚੈਲੰਜ ਆ। ਜੇ ਦਾਮਾ ਥੋੜੇ 'ਚ ਵਲੀਪੁਰ ਪਿੰਡ ਜਿੱਥੋਂ ਬੁੱਢਾ ਦਰਿਆ ਸਤਲੋਜ ਦੇ ਵਿੱਚ ਡਿੱਗਦਾ ਹੈ। ਉੱਥੇ ਆ ਕੇ ਇੱਕ ਬੂੰਦ ਪਾਣੀ ਉਹ ਬੁੱਢੇ ਦਰਿਆ ਦੇ ਵਿੱਚੋਂ ਪੀ ਲੋ ਮੈਂ ਮੰਨ ਜੂਗਾ ਵੀ ਤੁਸੀਂ ਵੱਕੇ ਪੰਜਾਬਦਰਦੀ ਛੋਟਾ ਸੰਤ ਤੁਸੀਂ ਚਲ ਪੀ ਲੇ ਛੋਟਾ ਕੋਈ ਮੰਤਰੀ ਪੀ ਲੇ ਛੋਟਾ ਕੋਈ ਚਿਹਤਕਾ ਪੀ ਲੇ ਜੇ ਸੁਣਾ ਕੋਈ ਭਗਤ ਪੀ ਲੇ ਮੇਰਾ ਚੈਲੰਜ ਲੈ ਮਨਜੂਰ ਕਰਦਾ ਮਾਨ ਸਾਹਿਬ ਤੁਸੀਂ ਉੱਥੇ ਆ ਕੇ ਗਲਾਸ ਭਰ ਕੇ ਪਾਣੀ ਪੀ ਲਿਓ ਉੱਥੇ ਦਰਿਆ ਦੇ ਵਿੱਚੋਂ ਕਹੋ ਵੀ ਇਹ ਪਾਣੀ ਸਾਫ਼ ਆ ਲੈ ਮੈਂ ਪੀ ਲਿਆ ਮੇਰੇ ਪਰਿਵਾਰ ਨੇ ਪੀ ਲਿਆ ਮੇਰੇ ਭਗਤਾਂ ਨੇ ਪੀ ਲਿਆ ਮੇਰੇ ਮੰਤਰੀਆਂ ਨੇ ਪੀ ਲਿਆ ਮੇਰੇ ਐਮਐਲਏ ਨੇ ਪੀ ਲਿਆ ਸਾਰਾ ਪੰਜਾਬ ਇਹ ਪਾਣੀ ਪੀਵੇ ਮੈਂ ਪਿਓ ਦਾ ਪੁੱਤ ਨੀ ਜੀਤ ਮਾਨ ਸਾਹਿਬ ਤੁਹਾਡੇ ਖਿਲਾਫ ਜਾਂ ਸੁੱਡੀਆਂ ਜਿਹੜੀਆਂ ਗਲਤ ਨੀਤੀਆਂ ਦੇ ਖਿਲਾਫ ਇੱਕ ਵੀ ਸ਼ਬਦ ਕਦੇ ਬੋਲ ਜਾਂ ਲੈ ਜੇ ਤੁਹਾਡੇ 'ਚ ਹੈਗੀ ਹਿੰਮਤ ਤਾਂ ਮੇਰਾ ਚੈਲੰਜ ਕਬੂਲ ਕਰ ਲਓ ਆਓ ਕੱਲ ਨੂੰ ਬਲੀਪੁਰ ਓਡੇ ਦਰਿਆ ਦੇ ਉੱਤੇ ਤੁਸੀਂ ਉੱਥੇ ਧਰਨਾ ਲਾ ਕੇ ਪੁਲਿਸ ਦਾ ਪਹਿਰਾ ਬਿਠਾ ਕੇ ਪਾਣੀ ਰੋਕ ਸਕਦੇ ਇਹਦਾ ਤੁਸੀਂ ਇੱਕ ਹੋਰ ਮੌਕਾ ਦੇ ਰਹੇ ਹੋ ਸੈਂਟਰ ਨੂੰ ਦਿੱਲੀ ਨੂੰ ਬੀਜੇਪੀ ਦੀ ਸਰਕਾਰ ਨੂੰ ਕਿ ਕੱਲ ਨੂੰ ਉੱਥੇ ਆਰਮੀ ਲਾ ਕੇ ਸੀਆਰਪੀਐਫ ਲਾ ਕੇ ਸੀਆਈਐਸਐਫ ਲਾ ਕੇ ਸੁੜੀ ਧੌਣ ਤੇ ਗੋਡਾ ਰੱਖ ਕੇ ਪਾਣੀ ਛੱਡ ਕੇ ਲ ਜਾਣਗੇ ਆਰਮੀ ਵਾਸਤੇ ਖੂਨ ਵੀ ਆਜ ਰਿਹਾ ਪਾਣੀ ਦੀ ਐਸੋ ਉਹ ਮਹਾਪੁਰਸ਼ੋ ਕੋ ਡਰਾਮੇ ਬਾਜੋ ਹौज ਕੋਲੇ ਹਜ਼ਾਰਾਂ ਕੈਂਟਰ ਭਰੇ ਹੁੰਦੇ ਆ ਪਾਣੀ ਦੇ ਆਪਣੇ ਕੈਂਟਰ ਟੈਂਕ ਪਾਣੀ ਦੇ ਧਰਕੇ ਤੌਜਾ ਦੇ ਕੋਲੇ ਰੱਖਦੀ ਐ ਆ ਫੌਜ ਸੋਡਾ ਕੈਮੀਕਲ ਵਾਲਾ ਪਾਣੀ ਨਹੀਂ ਪੀਊਗੀ ਆ ਜਿਹੜਾ ਪਾਣੀ ਛੋਡੇ ਢੋਡੇ ਦਰਿਆਾਂ ਨੇ ਸਤਲੁਜ ਪੈਂਗਾ ਤੇ ਹਰੀਕੇ ਪੱਤਰੋਂ ਨਹਿਰ ਨਿਕਲਦੇ ਆ ਰਾਜਸਥਾਨ ਨੂੰ ਜਾਂਦੀ ਐ ਇੰਦਰਾਗਾਧੀ ਨਹਿਰ ਐ ਇਹ ਪਾਣੀ ਪੀ ਕੇ ਤਾਂ ਉਹ ਨਾਲ ਦੀ ਨਾਲ ਹੀ ਫੌਜਾਂ ਦਾ ਕੰਮ ਹੋ ਜੂ ਮਾਨਸਾਹ ਤੇਰੀ ਸੋਚ ਤੇ ਪਰਾ ਦੇ ਆ ਗੇ ਠੋਕ ਸੋਚ ਕਿਹੜੀ ਐ ਕਿਹੜੀ ਸੋਚ ਤੇ ਖੜੇ ਐ ਇਹ ਬੰਦੇ ਤੇ ਜੋ ਪੰਜਾਬ ਨਾਲ ਤੱਕਾ ਦੇ ਧੋਖਾ ਹੋ ਰਿਹਾ ਤੇ ਜੋ ਪੰਜਾਬ ਨੂੰ ਗੁੰਮਰਾਹ ਕੀਤਾ ਜਾ ਰਿਹਾ ਜਮਲੇਵਾਜ ਬੰਦਿਆਂ ਵੱਲੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਪੰਜਾਬ ਦੇ ਮੁੱਖ ਮੰਤਰੀ ਮਾਨ ਸਾਹਿਬ ਉਹਨਾਂ ਦੀ ਇੱਕ ਅੱਜ ਦੀ ਜਿਹੜੀ ਬੋਲੀ ਹੋਈ ਗੱਲਬਾਤ ਆ ਅੱਜ ਬੀਬੀਐਮਬੀ ਭਾਖੜਾ ਡੈਮ ਦੇ ਉੱਤੇ ਉਹ ਗਏ ਸੀ ਉੱਥੇ ਉਹਨਾਂ ਨੇ ਕੀ ਬੋਲਿਆ ਪਹਿਲਾਂ ਉਹ ਸੁਣ ਲਓ ਫਿਰ ਆਪਾਂ ਗੱਲਬਾਤ ਅੱਗੇ ਕਰਦੇ ਹਾਂ ਕਿ ਜਿਹੜਾ ਸਾਡਾ ਪਾਣੀਆਂ ਦਾ ਮਸਲਾ ਹੈ ਜੋ ਹਰਿਆਣੇ ਨੂੰ ਪਾਣੀ ਦੇਣ ਦਾ ਮਸਲਾ ਹੈ ਕੀ ਉਹ ਸੀ ਪਾਣੀ ਰੋਕ ਸਕਾਂਗੇ ਕੀ ਮਾਨ ਸਾਹਿਬ ਕੀ ਸਰਕਾਰ ਪੰਜਾਬ ਰੋਕ ਸਕਦੀ ਹੈ ਕੀ ਇਹਨਾਂ ਕੋਲੇ ਅਧਿਕਾਰ ਹੈਗਾ ਜਾਂ ਇਕੱਲੀ ਜੁਮਲੇਬਾਜ਼ੀ ਹੋ ਰਹੀ ਹੈ ਜਾਂ ਕੀ ਇਹ ਤੇ ਹੋਣਾ ਚਾਹੀਦਾ ਸੋ ਮੇਰਾ ਵੀ ਜੁੜਦੇ ਜਾਇਓ ਤੇ ਸਾਂਝਾ ਕਰਦੇ ਜਾਇਓ ਸੋ ਪਹਿਲਾਂ ਆਪਾਂ ਮਾਨ ਸਾਹਿਬ ਨੂੰ ਸੁਣਦੇ ਹਾਂ ਜੀ ਫਿਰ ਆਪਾਂ ਗੱਲਬਾਤ ਕਰਦੇ ਹਾਂ ਅਧਰਿਕ ਜਿਹੜੇ ਹੁਣ ਸਾਰੇ ਹੋਰ ਜਿਹੜੇ ਪਾਣੀਆਂ ਦੇ ਰਾਖੇ ਜਾ ਰਿਹਾ ਤਾਂ ਨੰਦੇ ਹੁੰਦੇ ਸੀ ਪਾਣੀ ਆ ਦੇ ਰੱਖਿਆ ਸੀ ਅਲੇ ਬੁੱਢੇ ਨਾਲੇ ਤੇ ਬਹਿ ਕੇ ਕਦੇ ਕਤੇ ਬਹਿ ਰਹੇ ਕਦੇ ਕਦੇ ਬਹਿ ਕਿਤਨੇ ਹੋ ਹੋਣੋ ਚ ਮੇਰੇ ਕੋਈ ਤੋਂ ਪਾਸ ਪਾਸੋਂ ਤਾਂ ਹਰਦ ਕਰਾਉਂਦੇ ਆ ਕੰਨਾ ਤਾਂ ਉਹਨਾਂ ਦਾ ਵੀ ਫਰੋਦ ਹੋਗਾ ਅਗਲੇ ਕਰੂਗੀ ਮੈਂ ਨਿਕਲਣਾ ਹੋਰ ਲੋਕਾਂ ਨੂੰ ਪਤਾ ਲੱਗ ਜਾਏ ਕੌਣ ਕਿੱਥੇ ਖੜਾ ਆ ਇਹ ਨਹੀਂ ਹੈਗੇ ਨਾ ਸਹੀ ਗੱਲ ਹੈ ਕੀਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ ਇੱਥੇ ਉਹ ਮੁਸ਼ਕਲੇ ਆ ਪਾ ਕਰਨ ਨੂੰ ਵਿੰਡੋਟਾਂ ਕੜਾ ਗਿਆ ਕਰ ਲਏ ਜੀ ਪੋਰੇ ਘਰ ਦੇ ਉੱਤੇ ਹਾਂਜੀ ਇੰਨਾ ਕੰਮ ਆਉਂਦਾ ਹੈ ਫਿਰ ਆ ਆਹ ਗੱਲ ਸੱਚ ਕਹ ਤੋਂ ਤੇ ਅਪਣੇ ਚਾਈਤੇ ਸੁਮਾਨ ਸਿੰਘ ਸਾਹਿਬ ਨੂੰ ਤੁਸੀਂ ਸੁਣਿਆ ਸਾਰਿਆਂ ਨੇ ਕਿ ਕੀ ਕਿਹਾ ਮਾਨ ਸਿੰਘ ਸਾਹਿਬ ਕਹਿੰਦਾ ਜੀ ਕਿੱਛੇ ਨੇ ਉਹ ਪਾਣੀਆਂ ਦੇ ਰਾਖੇ ਅੱਜ ਮਾਨ ਸਿੰਘ ਸਾਹਿਬ ਨੰਗਲ ਡੈਮ ਤੇ ਬੋਲ ਰਹੇ ਆ ਕਿ ਕਿੱਛੇ ਨੇ ਉਹ ਪਾਣੀਆਂ ਦੇ ਰਾਖੇ ਕਦੇ ਬੁੱਢੇ ਦਰਿਆ ਤੇ ਵਹਿ ਜਾਂਦੇ ਸੀ ਕਿੱਧਰ ਚਲੇ ਗਏ ਉਹ ਮਾਨਸਾਬ ਅਸੀਂ ਤਾਂ ਉੱਥੇ ਖੜੇ ਆ ਅਸੀਂ ਨਹੀਂ ਕਦੇ ਭੱਜਣ ਵਾਲੇ ਨਾ ਭੱਜ ਗਏ ਹਿੱਕੜਾ ਕੇ ਪੰਜਾਬ ਲਈ ਖੜੇ ਆ ਤੇ ਖੜੇ ਰਾਵਾਂਗੇ ਪੱਤੇ ਵਿੱਚ ਦਮ ਹੈ ਇਸ ਦੇਣਾ ਤੈਨੂੰ ਇੱਕ ਫੋਨ ਦਿੱਲੀ ਨੂੰ ਆਉਣਾ ਤੇ ਤੂੰ ਨਾਲ ਹੀ ਨਾਲ ਗੋਡੇ ਟੇਕ ਕੇ ਜਾ ਕੇ ਦੂਜੇ ਦਿਨ ਫੁੱਲਾਂ ਦੇ ਬੁੱਕੇ ਲੈ ਕੇ ਤੇ ਉਹਦੇ ਪਰਾਂ 'ਚ ਬੈਠਾ ਹੋਏਂਗਾ ਮੇਰਾ ਤੈਨੂੰ ਇੱਕ ਚੈਲੰਜ ਆ ਮਾਨ ਸਾਹਿਬ ਚੈਲੰਜ ਆ ਤੁਹਾਨੂੰ ਮੇਰਾ ਜੇ ਤੁਹਾਡੇ ਚ ਦਾਮਾਂ ਰੱਤੀ ਭਰ ਦੀ ਆ ਜੁਮਲੇਬਾਜੀ ਛੱਡ ਕੇ ਆ ਡਰਾਮੇਬਾਜੀ ਛੱਡ ਕੇ ਵੀ ਚਾਰ ਜੁਮਲੇ ਸੁਣਾ ਦਿਓ ਕਹਾਣੀਆਂ ਸੁਣਾ ਦਿਓ ਉਹਨੂੰ ਨੰਦ ਦਿਓ ਉਹਨੂੰ ਘੰਡ ਦਿਓ ਆ ਡਰਾਮਾਬਾਜੀ ਛੱਡ ਕੇ ਇਹ ਸਿਰਫ ਤੇ ਸਿਰਫ ਤੁਸੀਂ ਚਾਰ ਦਿਨ মিডিਆ ਦੀਆਂ ਸੁਰਖੀਆਂ ਮਟੋਰ ਸਕਦੇ ਹੋ ਹੋਰ ਕੱਖ ਨਹੀਂ ਪੰਜਾਬ ਦੇ ਪੱਲੇ ਪੈਣਾ ਅਜਨਾ ਡਰਾਮਾ ਤੁਸੀਂ BBMP ਵਾਲਾ ਕਰ ਰਹੇ ਹੋ ਨਾ ਇਹ ਡਰਾਮਾ ਹੈ ਅਗਲੇ ਨੇ ਧੌਣ ਤੇ ਗੋਡਾ ਰੱਖ ਕੇ ਲੈ ਜਾਣਗੇ ਪਾਣੀ ਲੈ ਕੇ ਲੈ ਲਓ ਮੈਥੋਂ ਪਹਿਲੀ ਗੱਲ ਤਾਂ ਮੇਰੀ ਚੁਣੌਤੀ ਆ ਸਾਨੂੰ ਅਸੀਂ ਜਿਹੜਾ ਕਾਲੇ ਪਾਣੀ ਦਾ ਮੁੱਦਾ ਜੋ ਕੈਮੀਕਲ ਜ਼ਹਿਰਾਂ ਪਾਈਆਂ ਬੁੱਢੇ ਦਰਿਆ ਰਾਂਹ ਸਤਲੁਜ ਚ ਤੇ ਉਹ ਸਰਕਾਰੀ ਸਾਧਨ ਤੇ ਛੜਤਾ ਸੀਚੇ ਵਾਲ ਉੱਥੇ ਵੀ ਬੁੱਢੇ ਦਰਿਆ ਨੂੰ ਸਾਫ਼ ਕਰਕੇ ਰੋਜ਼ ਗਲਾਜਾ ਭਰਨਾ TDS ਘਟ ਗਿਆ ਜੀ ਮੇਰਾ ਤੁਹਾਨੂੰ ਥੋੜੀ ਸਾਰੀ ਸਰਕਾਰ ਨੂੰ ਚੈਲੰਜ ਆ ਜੇ ਦਾਮਾ ਸੋਡ ਚ ਵਲੀਪੁਰ ਪਿੰਡ ਜਿੱਥੋਂ ਬੁੱਢਾ ਦਰਿਆ ਸਤਲੁਜ ਦੇ ਵਿੱਚ ਡਿੱਗਦਾ ਹੈ ਉੱਥੇ ਆ ਕੇ ਇੱਕ ਬੂੰਦ ਪਾਣੀ ਉਹ ਬੁੱਢੇ ਦਰਿਆ ਦੇ ਵਿੱਚੋਂ ਪੀ ਲੋ ਮੈਂ ਮੰਨ ਜੂਗਾ ਵੀ ਤੁਸੀਂ ਵਾਕਈ ਪੰਜਾਬਦਰਦੀ ਹੋ ਸੋਡਾ ਸੰਤ ਸੀ ਚਲ ਪੀ ਲੇ ਸੋਡਾ ਕੋਈ ਮੰਤਰੀ ਪੀ ਲੇ ਸੋਟਾ ਕੋ ਚਹੇਤਾ ਪੀ ਲੇ ਜੇ ਸੁਣਾ ਕੋਈ ਭਗਤ ਪੀ ਲੇ ਜਿਹੜਾ ਕੈਮੀਕਲ ਜਿਹੜਾ ਜ਼ਹਿਰਾਂ ਪਾ ਕੇ ਤੁਸੀਂ ਪੰਜਾਬ ਤੇ ਰਾਜਸਥਾਨမှာ 3 ਕਰੋੜ ਬੰਦਾ ਮਾਰ ਰਹੇ ਹੋ ਉਹਨਾਂ ਇੰਡਸਟਰੀਆਂ ਦੇ ਹੱਕ ਚ ਘੁੱਟ ਰਹੇ ਹੋ ਮੇਰਾ ਚੈਲੰਜ ਆ ਲੈ ਮਨਜੂਰ ਕਰਦਾ ਮਾਨ ਸਾਹਿਬ ਤੁਸੀਂ ਉੱਥੇ ਆ ਕੇ ਗਲਾਸ ਭਰ ਕੇ ਪਾਣੀ ਪੀ ਲਿਓ ਗੁੱਟਲੇ ਦਰਿਆ ਦੇ ਵਿੱਚੋਂ ਕਹੋ ਵੀ ਇਹ ਪਾਣੀ ਸਾਫ਼ ਆ ਲੈ ਮੈਂ ਪੀ ਲਿਆ ਮੇਰੇ ਪਰਿਵਾਰ ਨੇ ਪੀ ਲਿਆ ਮੇਰੇ ਭਗਤਾਂ ਨੇ ਪੀ ਲਿਆ ਮੇਰੇ ਮੰਤਰੀਆਂ ਨੇ ਪੀ ਲਿਆ ਮੇਰੇ ਐਮਐਲਏ ਨੇ ਪੀ ਲਿਆ ਸਾਰਾ ਪੰਜਾਬ ਇਹ ਪਾਣੀ ਪੀਵੇ ਮੈਂ ਪਿਓ ਦਾ ਪੁੱਤ ਨਿਜੀਤ ਮਾਨਸਾਬ ਤੁਹਾਡੇ ਖਿਲਾਫ ਜਾਂ ਸੋਡੀਆਂ ਜਿਹੜੀਆਂ ਗਲਤ ਨੀਤੀਆਂ ਦੇ ਖਿਲਾਫ ਇੱਕ ਵੀ ਸ਼ਬਦ ਕਦੇ ਬੋਲ ਜਾਂ ਲੈ ਜੇ ਸੋਣੇ ਚ ਹੈਗੀ ਹਿੰਮਤ ਤਾਂ ਮੇਰਾ ਚੈਲੰਜ ਕਬੂਲ ਕਰ ਲਓ ਆਓ ਕੱਲ ਨੂੰ ਬਲੀਪੁਰ ਬੁੱਢੇ ਦਰਿਆ ਦੇ ਉੱਤੇ ਜਿੱਥੇ ਤਿੰਨ ਤਰੀਕ ਨੂੰ ਲੁਧਿਆਣਾ ਇਕੱਠ ਰੱਖਿਆ ਸੀਗਾ ਬੁੱਢੇ ਦਰਿਆ ਨੂੰ ਬੰਦ ਕਰਨ ਦੇ ਲਈ ਕਿ ਤੁਸੀਂ ਪੁਲਿਸ ਸ਼ਕੌਣੀ ਬਣਾ ਲੁਧਿਆਣਾ ਸੋ ਉੱਥੇ ਸਾਡੇ ਬੰਥੇ ਵੀ ਕੁੱਟੇ ਗੁੜੀਆਂ ਤੱਕ ਨੂੰ ਕੁੱਟਿਆ ਤੇ ਬਰਾਬਰ ਤੁਸੀਂ ਪ੍ਰਵਾਸੀਆਂ ਦੀ ਸਟੇਜ ਲਵਾਈ ਸੋਡੇ ਪੁਲਿਸ ਪ੍ਰਸ਼ਾਸਨ ਨੇ ਸੁੱਟ ਕਹਿਣ ਤੇ ਉਹ ਟਕਰਾ ਕਰਾਉਣ ਦੀ ਮਨਸਰ ਨਾਲ ਤੇ ਸਾਨੂੰ ਫੜ ਲਿਆ ਗਿਆ ਉਥੇ ਪਹੁੰਚਣ ਤੱਕ ਨਹੀਂ ਦਿੱਤਾ ਗਿਆ ਡਰਾਮੇ ਛੱਡ ਦੇ ਮਾਨਸਾਹਬ ਡਰਾਮੇ ਛੱਡ ਦੇ ਅਗਲੀ ਗੱਲ ਤੁਹਾਨੂੰ ਮੈਂ ਇੱਕ ਹੋਰ ਕਹਿਣਾ ਚਾਹੁੰਦਾ ਪੰਜਾਬੀਓ ਧਿਆਨ ਦਿਓ ਇਹ ਮਸਲੇ ਕਿ ਇਹ ਇਨਸਾਨ ਕਿਵੇਂ ਪੰਜਾਬ ਨਾਲ ਧੋਖਾ ਕਰ ਰਿਹਾ ਕਿਵੇਂ ਪੰਜਾਬ ਨੂੰ ਗਮਨਾ ਕਰ ਰਿਹਾ ਪਹਿਲੀ ਗੱਲ ਤੇ ਇੱਕ ਪਾਸੇ ਤਾਂ ਮਾਨਸਾਹਬ ਕਹਿ ਰਹੇ ਆ ਮੁੱਖ ਮੰਤਰੀ ਜਨਾਬ ਕਹਿ ਰਹੇ ਆ ਕਿ ਹਾਈ ਕੋਰਟ ਦਾ ਕੋਈ ਆਰਡਰ ਲੈ ਆ ਕੇ ਦਿਖਾਓ ਤੇ ਮੈਂ ਮੰਨ ਜੂੰਗਾ ਇਹਦਾ ਮਤਲਬ ਵੀ ਜੇ ਹਾਈ ਕੋਰਟ ਨੇ ਕਹਿਤਾ ਵੀ ਪਾਣੀ 4500 ਕਿਊਸਕ ਪਾਣੀ ਹੋਰ ਦੇਣਾ ਹਰਿਆਣੇ ਨੂੰ ਤਾਂ ਮਾਨ ਸਾਹਿਬ ਕਹਿੰਦੇ ਸੀ ਮੰਨ ਜਾਗੇ ਇਹ ਆ ਮੱਧਿਮੰਨੀ ਬੈਠਿਓ ਵੀ ਕੋਈ ਗੱਲ ਨਹੀਂ ਹਾਈ ਕੋਰਟ ਦਾ ਆਰਡਰ ਆਂਦੇ ਛੱਡ ਦੇਾਂਗੇ ਦੂਜੀ ਗੱਲ ਤੁਸੀਂ ਉੱਥੇ ਧਰਨਾ ਲਾ ਕੇ ਪੁਲਿਸ ਦਾ ਪਹਿਰਾ ਬਿਠਾ ਕੇ ਪਾਣੀ ਨਹੀਂ ਰੋਕ ਸਕਦੇ ਇਹਦਾ ਤੁਸੀਂ ਇੱਕ ਹੋਰ ਮੌਕਾ ਦੇ ਰਹੇ ਹੋ ਸੈਂਟਰ ਨੂੰ ਦਿੱਲੀ ਨੂੰ ਬੀਜੇਪੀ ਦੀ ਸਰਕਾਰ ਨੂੰ ਕਿ ਕੱਲ ਨੂੰ ਉੱਥੇ ਆਰਮੀ ਲਾ ਕੇ ਸੀਆਰਪੀਐਫ ਲਾ ਕੇ ਸੀਆਈਐਸਐਫ ਲਾ ਕੇ ਸੁੜੀ ਧੌਣ ਤੇ ਗੋਡਾ ਰੱਖ ਕੇ ਪਾਣੀ ਛੱਡ ਕੇ ਲੈ ਜਾਣਗੇ ਕਿਉਂ ਕਿਉਂਕਿ ਕੰਟਰੋਲ ਆ ਜਿਹੜਾ ਡੈਮ ਦਾ ਉਹ ਸੈਂਟਰ ਕੋਲੇ ਆ ਬੀਜੇਪੀ ਕੋਲੇ ਆ ਉਹ ਬੀਵੀਐਮਬੀ ਕੋਲੇ ਆ ਉਹ ਬੀਵੀਐਮਬੀ ਜਿਹਦੇ ਵਿੱਚੋਂ ਪੰਜਾਬ ਨੂੰ ਬਿਲਕੁਲ ਪਾਸੇ ਢੁਕਾ ਕੇ ਮਾਰਿਆ ਅਗਲੇ ਨੇ ਤਿੰਨ ਸਾਲ ਆਪਾਂ ਸੁੱਤੇ ਪਏ ਰਹੇ ਨਾ ਕੋਈ ਹਾਈ ਕੋਰਟ ਨਾ ਕੋਈ ਸੁਪਰੀਮ ਕੋਰਟ ਨਾ ਸੋਡਾ ਏਜੀ ਨਾ ਕੋਈ ਲੜਿਆ ਜਾ ਕੇ ਨਾ ਕੋਈ ਖੜਿਆ ਨਾ ਕਦੇ ਪਹਰਾ ਦਿੱਤਾ ਹੁਣ ਜਾ ਕੇ ਲੋਕਾਂ ਨੂੰ ਲਿਜਾ ਕੇ ਉੱਥੇ ਪਹੁੰਚ ਗਏ ਲੋ ਜੀ ਮੈਂ ਆ ਗਿਆ ਜੀ ਐਂ ਪਾਣੀ ਕਿਵੇਂ ਲੈ ਜਾਓਗੇ ਬੂੰਦ ਨਹੀਂ ਜਾਣ ਦਿੰਦੇ ਕਿਹੜੇ ਡਰਾਮੇ ਕਰ ਰਹੇ ਹੋ ਜਨਾਬ ਆ ਦੂਜੇ ਪਾਸੇ ਤੁਸੀਂ ਕੀ ਕਰ ਰਹੇ ਹੋ ਕਹਿੰਦੇ ਜੀ ਰਾਜਸਥਾਨ ਨੂੰ ਅਸੀਂ ਪਾਣੀ ਦੇਵਾਂਗੇ ਜੀ ਕਿਉਂ ਉੱਥੇ ਜੀ ਆਰਮੀ ਲੱਗੀ ਹੋਈ ਆ ਕਹਿੰਦੇ ਬਾਰਡਰ ਤੇ ਉੱਪਰੇ ਮਾਨਸੋ ਕੋ ਮਹਾਪੁਰਸ਼ੋ ਉਹ ਡਰਮੇ ਬਾਜੋ ਫੌਜ ਕੋਲੇ ਹਜ਼ਾਰਾਂ ਕੈਂਟਰ ਭਰੇ ਹੁੰਦੇ ਆ ਪਾਣੀ ਦੇ ਆਪਣੇ ਕੈਂਟਰ ਟੈਂਕ ਪਾਣੀ ਦੇ ਭਰ ਕੇ ਫੌਜਾਂ ਦੇ ਕੋਲੇ ਰੱਖਦੀ ਐ ਆ ਫੌਜ ਸੋਡਾ ਕੈਮੀਕਲ ਵਾਲਾ ਪਾਣੀ ਨਹੀਂ ਪੀਊਗੀ ਇਹਦਾ ਜੰਗ ਚ ਮਰਨਾ ਅਸੀ ਹੋਣਾ ਕੋ ਗੋਲੀ ਨਾਲ ਸੀ ਹੋਣਾ ਉਹ ਅੱਡ ਗੱਲ ਐ ਉਹ ਕੋ ਜਾਵੇ ਜਾਣ ਕੇ ਇਹਦੀ ਨਾ ਜਾਵੇ ਆ ਜਿਹੜਾ ਪਾਣੀ ਸੋਡੇ ਬੁੱਢੇ ਦਰਿਆ ਵਾਲੇ ਸਤਲੁਜ ਪੈਂਦਾ ਤੇ ਹਰੀ ਕੇ ਪੱਤਰੋਂ ਨਹਿਰ ਨਿਕਲਦੇ ਰਾਜਸਥਾਨ ਨੂੰ ਜਾਂਦੀ ਹੈ ਇੰਦਰਾਗਾਦੀ ਨਹਿਰ ਇਹ ਪਾਣੀ ਪੀ ਕੇ ਤਾ ਉਹ ਨਾਲ ਦੀ ਨਾਲ ਹੀ ਫੌਜਾਂ ਦਾ ਕੰਮ ਹੋ ਜੂ ਛੋਟਾ ਹਾ ਪਾਣੀ ਪੀਣਗੇ ਇਹ ਡਰਾਮਾ ਛੱਡੋ ਪਹਿਲੇ ਹੁਣ ਤੱਕ ਪਾਣੀ ਨਹੀਂ ਜਾਂਦਾ ਉਹਨਾਂ ਕੋਲੇ ਆਪਣੇ ਪਾਣੀ ਦਾ ਪ੍ਰਬੰਧ ਹੁੰਦਾ ਪਰ ਇਹ ਵੀ ਤੈਨੂੰ ਇੱਕ ਸੈਂਟਰ ਤੇ ਕਿਸੇ ਮੰਤਰੀ ਦਾ ਫੋਨ ਆਇਆ ਉਹਦੇ ਕਹਿਣ ਤੇ ਤੂੰ ਮੰਨ ਗਿਆ ਵੀ ਹਾਂ ਅਸੀਂ ਪਾਣੀ ਛੱਡ ਦਿਆਂਗੇ ਇਹ ਤਰੀਕ ਗੱਲ ਨੇ ਪੱਕ ਜਾਣਾ ਮੇਰੀ ਗੱਲ ਚੇਤੇ ਰੱਖੀ। ਇਹ ਪਾਣੀ ਉਹਨਾਂ ਨੇ ਇਸ ਤਰੀਕੇ ਨੇ ਲੈ ਜਾਣਾ। ਇੱਕ ਪਾਸੇ ਕਹਿੰਦਾ ਜੀ ਮੈਂ ਤਾਂ ਲੜਾਈ ਲੜਨ ਨੂੰ ਤਿਆਰ ਐ ਮਹਾਰਾਜੇ ਨੂੰ ਪਾਣੀ ਨਹੀਂ ਦੇਣਾ। ਦੂਜੇ ਪਾਸੇ ਕਹਿੰਦਾ ਜੀ ਫੌਜ ਸਾਡੀ ਉੱਥੇ ਖੜੀ ਐ ਉਹ ਬਹਾਨਾ ਪਾਉਂਦਾ। ਇਧਰੋਂ ਸੈਂਟਰ ਨੇ ਕਿਹਾ ਗਿਆ। ਸੋ ਡਰਾਮੇ ਭਾਜੀ ਛੱਡੋ ਤੁਸੀਂ ਮਤਾਂ ਪਾਸ ਕੀਤਾ। ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ। ਕਿ ਪੰਜਾਬ ਦੇ ਲੋਕੋ ਗੱਲ ਨੂੰ ਸਮਝੋ ਯਾਰ ਅੰਨੇ ਭਗਤ ਬਣ ਕੇ ਉੱਥੇ ਖੜੇ ਆ ਮਾਨ ਸਾਹਿਬ ਜੰਦਾਬਾਦ ਇਨਕਲਾਬ ਜੰਦਾਬਾਦ ਮਾਨ ਸਾਹਿਬ ਤੇਰੀ ਸੋਚ ਤੇ ਪਰਾ ਦੇ ਗਏ ਠੋਕ ਸੋਚ ਕਿਹੜੀ ਹੈ ਯਾਰ ਕਿਹੜੀ ਸੋਚ ਤੇ ਖੜੇ ਇਹ ਬੰਦੇ ਯਾਰ ਇਹਨਾਂ ਨੇ ਮਤਾ ਪਾਸ ਕੀਤਾ 12 13 ਮਤੇ ਪਏ ਇਹ ਜੇ ਵਿਧਾਨ ਸਭਾ ਦੇ ਕਿਸੇ ਮਤੇ ਦੀ ਕੋਈ ਬੁਖਤ ਨਹੀਂ ਇੱਥੇ ਕੋਈ ਹਿੰਮਤ ਆ ਮਤ ਨੂੰ ਨਹੀਂ ਪੁੱਛਦਾ ਕੋਈ ਸੈਟਰ ਇਹ ਮਤ ਨੂੰ ਨਹੀਂ ਜਾਣਦੇ ਜਿਹੜੇ ਇਹ ਜੇ ਮਤੇ ਲੈ ਕੇ ਆਉਂਦੇ ਆ ਦੂਜੀ ਗੱਲ ਉਹ ਮਤੇ ਦੇ ਵਿੱਚ ਇਹਨਾਂ ਦੇ ਸਪੀਕਰ ਕੁਲਤਾਰ ਸਿੰਘ ਸੰਧਮਾਨ ਦੇ ਮਤੇ ਪੜਿਆ ਧਿਆਨ ਨਾਲ ਮਤੇ ਸੁਣਿਓ ਇਹ ਮੰਨਿਆ ਕਿ ਹਾਂ ਜਿਹੜਾ ਪਾਣੀ 4000 ਕਿਊਸਕ ਜਾ ਰਿਹਾ ਹੈ ਜਾਂ ਉਦੋਂ ਪਹਿਲਾਂ ਹਰਿਆਣੇ ਨੂੰ ਪਾਣੀ ਜਾ ਰਿਹਾ ਸੀ ਜਾਂ ਰਾਜਸਥਾਨ ਨੂੰ ਪਾਣੀ ਜਾ ਰਿਹਾ ਜਾਂ ਦਿੱਲੀ ਨੂੰ ਪਾਣੀ ਜਾ ਰਿਹਾ ਜਾਂ ਜੰਮੂ ਕਸ਼ਮੀਰ ਨੂੰ ਪਾਣੀ ਜਾ ਰਿਹਾ ਠੀਕ ਆ ਉਹ ਪਾਣੀ ਅਸੀਂ ਸਹਿਮਤ ਆ ਉਹ ਪਾਣੀ ਐਂ ਜਾਂਦਾ ਰਹੂਗਾ ਪਰ ਸਾਡੇ ਕੋਲ ਹੋਰ ਦੇਣ ਨੂੰ ਪਾਣੀ ਹੈ ਨਹੀਂ ਇਦਾਂ ਮੰਗਲ ਤੁਸੀਂ ਇਸ ਗੱਲ ਤੇ ਮੋਹਰ ਲਾਤੀ ਪੱਕਾ ਕਰਤਾ ਇਸ ਗੱਲ ਨੂੰ ਕਿ ਜਿਹੜਾ ਪਾਣੀ ਜਾ ਰਿਹਾ ਪਹਿਲਾਂ ਉਹ ਸਹੀ ਜਾ ਰਿਹਾ ਹੈ ਮਾਨ ਸਾਹਿਬ ਕਦੇ ਵੀ ਪੰਜਾਬੀ ਇਸ ਗੱਲ ਦੇ ਹੱਕ ਚ ਨਹੀਂ ਰਹੇ ਵੀ ਸਾਡਾ ਪਾਣੀ ਕਿਸੇ ਵੀ ਸਟੇਟ ਕਿਸੇ ਵੀ ਸੂਬੇ ਨੂੰ ਬਾਹਰ ਜਾਣਾ ਚਾਹੀਦਾ ਇਸੇ ਗੱਲ ਪਿੱਛੇ ਤੁਹਾਡੇ ਯਾਦ ਹੋਣਾ ਜਦੋਂ ਰਜੀਵ ਲੌਂਗੋਵਾਲ ਸਮਝੌਤਾ ਹੋਇਆ ਸੀ ਕਾ ਲੋਂਗੋਵਾਲ ਦੀ ਉਸ ਤੋਂ ਬਾਅਦ ਮੌਤ ਹੋ ਗਈ ਸੀਗੀ ਉਹਦੀ ਗੋਲੀ ਮਾਰ ਕੇ ਨੂੰ ਮਾਰ ਦਿੱਤਾ ਗਿਆ ਸੀਗਾ ਗੋਲੀਆਂ ਮਾਰ ਕੇ ਉਹ ਇਸ ਗੱਲ ਦੇ ਪਿੱਛੇ ਨਾਲਾ ਪਿਆ ਸੀਗਾ ਜਿਹੜਾ ਜੀਵ ਲੋਂਗੋਵਾਲ ਸੁਣੀ ਉੱਤੇ ਦੇ ਵਿੱਚ ਰਚਨ ਸਿੰਘ ਲੋਂਗੋਵਾਲੇ ਮੰਨ ਕੇ ਆਏ ਸੀ ਵੀ ਹਾਂ ਅਸੀਂ ਇਹ ਪਾਣੀ ਦੇਣ ਨੂੰ ਤਿਆਰ ਆਂ ਕੋਈ ਵੀ ਪੰਜਾਬੀ ਜਿਹੜਾ ਇਸ ਗੱਲ ਨੂੰ ਸਮਝਦਾ ਨਾ ਉਹ ਕਿਸੇ ਕਮੇਟੀ ਦੇ ਹੱਕ 'ਚ ਹੈ ਨਾ ਉਹ ਕਿਸੇ ਟ੍ਰਿਬਿਊਨਲ ਦੇ ਹੱਕ 'ਚ ਆ ਵੀ ਕੋਈ ਟ੍ਰਿਬਿਊਨਲ ਬਣਨਾ ਚਾਹੀਦਾ ਹੈ ਕੋਈ ਕਮੇਟੀ ਬਣਨੀ ਚਾਹੀਦੀ ਹੈ ਜਿਹੜਾ ਪੰਜਾਬੀ ਨੂੰ ਸਮਝ ਆ ਵੀ ਇਹ ਪਾਣੀ ਦੇ ਉੱਤੇ ਸਿਰਫ ਤੇ ਸਿਰਫ ਰੇਪ੍ਰੀਜੈਂਟ ਸੁਧਾਰ ਦੇ ਮੁਤਾਬਕ ਪੰਜਾਬ ਦਾ ਹੱਕ ਹੈ। ਨਾ Rajasthan ਦਾ, ਨਾ Haryana ਦਾ। ਨਾ ਦਿੱਲੀ ਦਾ ਤੇ ਨਾ ਕਿਸੇ ਜੰਮੂ ਕਸ਼ਮੀਰ ਦਾ। ਸਿਰਫ ਤੇ ਸਿਰਫ ਆਪਰ ਸਟੇਟ ਆ, ਰੇਪ੍ਰੀਜੈਂਟ ਸਟੇਟ ਜਿਹੜੀ ਹਿਮਾਚਲ ਤੇ ਲੋਅਰ ਸਟੇਟ ਹੈਟਲੀ ਸਟੇਟ ਸਾਡੀ ਪੰਜਾਬ। ਜਿੱਥੇ ਪੰਜਾਬ ਇਹ ਪਾਣੀ ਆ ਕੇ ਨੁਕਸਾਨ ਕਰਦਾ। ਤੁਸੀਂ ਇਸ ਗੱਲ ਨੂੰ ਮੰਨ ਚੁੱਕੇ ਹੋ ਨਾ ਮਤਿਆਂ ਦੇ ਵਿੱਚ ਵੀ ਹਾਂ। ਮਾਨਵਤਾ ਦੇ ਆਧਾਰ ਤੇ ਅਸੀਂ ਪਾਣੀ ਦੇਣ ਨੂੰ ਤਿਆਰ ਹਾਂ ਜੀ ਤੂੰ ਮਾਨ ਸਾਹਿਬ ਤੁਸੀਂ ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਤੁਸੀਂ ਬਹੁਤ ਵੱਡੇ ਵੱਡੇ ਦਮਕਜੇ ਮਾਰਦੇ ਹੋ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਹਾਣੀਆਂ ਚੁਟਕਲੇ ਬਹੁਤ ਕੁਝ ਕਰਦੇ ਹੋ ਉਹਦੇ ਤੰਜ ਕਸਤਾ ਉਹਨੂੰ ਪੰਡਤਾ ਉਹਨੂੰ ਕਰਤਾ ਤੁਸੀਂ ਆਪਣੇ ਆਪ ਨੂੰ ਬਹੁਤ ਘੈਂਟ ਸਮਝਦੇ ਹੋ ਤੁਸੀਂ ਫੈਡਰਲਿਜ਼ਮ ਦੀ ਗੱਲ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਤੁਹਾਡੇ ਮੂੰਹ ਦੇ ਵਿੱਚੋਂ ਇੱਕ ਵਾਰੀ ਨਿਕਲੀ ਹੈ ਤੁਸੀਂ ਜਿੰਨੀਆਂ ਵੀ ਸੈਂਟਰ ਦੀਆਂ ਨੀਤੀਆਂ ਨੇ ਪਾਲਿਸੀਆਂ ਨੇ ਕਾਨੂੰਨ ਬਣਾਏ ਸੈਂਟਰ ਨੇ ਨਾਲ ਦੀ ਨਾਲ ਇਨ ਬਿਨ ਰੱਤੀ ਭਰ ਵਿੱਚ ਫਰਕ ਨਹੀਂ ਰੱਖਦੇ ਉਹ ਪੰਜਾਬ 'ਚ ਲਾਗੂ ਕਰ ਰਹੇ ਹੋ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਸਿੱਖਿਆ ਨੀਤੀ ਮੈਂ ਪਹਿਲਾਂ ਹੀ ਬਹੁਤ ਵਾਰੀ ਇਹ ਗੱਲ ਕਹੀ ਹੈ ਸਿੱਖਿਆ ਨੀਤੀ ਪੰਜਾਬ ਦੇ ਵਿੱਚ ਸੈਂਟਰ ਦੀ ਜਿਹੜੀ ਸਿੱਖਿਆ ਨੀਤੀ ਸੀ 220 ਉਹਨੂੰ ਤੁਸੀਂ 22 ਦੇ ਬੱਜੇ ਤੁਹਾਡੀ ਸਰਕਾਰ ਬਣਦੀ ਹੈ ਤੁਸੀਂ ਲਾਗੂ ਕੀਤਾ ਜਦੋਂ ਕਿ ਉਹ ਸਿੱਖਿਆ ਨੀਤੀ ਪੂਰੇ ਦੱਖਣ ਭਾਰਤ ਨੇ ਲਾਗੂ ਨਹੀਂ ਕੀਤੀ ਨਾ ਪੱਛਮੀ ਬੰਗਾਲ ਨੇ ਲਾਗੂ ਕੀਤੀ ਆ ਤੁਸੀਂ ਕਹਿੰਦੇ ਅਸੀਂ ਪੰਜਾਬ ਹਤੈਸ਼ੀ ਆ ਤੁਸੀਂ ਜਿਹੜੀ ਇਸ ਤੋਂ ਇਲਾਵਾ ਪਾਣੀਆਂ ਦੇ ਮੁੱਦੇ ਤੇ ਆਪਾਂ ਗੱਲ ਕਰਦੇ ਆ 21 ਦੇ ਵਿੱਚ ਇਹ BBMP ਦੇ ਵਿੱਚ ਡੈਮ ਸੇਫਟੀ ਐਕਟ ਜਿਹੜਾ ਬਣਦਾ ਹੈ 21 ਦੇ ਵਿੱਚ ਤੁਸੀਂ ਐਮਪੀ ਹੁੰਨੇ ਹੋ ਕਦੇ ਆਵਾਜ਼ ਬੁਲੰਦ ਕੀਤੀ ਤੁਸੀਂ 3 ਸਾਲ ਹੋ ਗਏ ਕਿਸੇ ਹਾਈ ਕੋਰਟ ਕੇ ਸੁਪਰੀਮ ਕੋਰਟ ਦਾ ਰੋਕ ਕੀਤਾ ਤੁਸੀਂ ਕਹਿ ਰਹੇ ਹੋ ਕਿ ਅਸੀਂ ਆ ਤੁਸੀਂ ਇੱਥੇ ਸੁਖਪਾਲ ਸਿੰਘ ਖਰੇ ਵਰਗਿਆਂ ਨੇ ਇਹ ਵਾਰ 28 ਸੀਗੀ ਕਿ ਪੰਜਾਬ ਦੇ ਵਿੱਚ ਇੱਕ ਕਾਨੂੰਨ ਬਣਾਉਣਾ ਚਾਹੀਦਾ ਹਿਮਾਚਲ ਦੀ ਤਰ੍ਹਾਂ ਉੱਤਰਾਖੰਡ ਦੀ ਤਰ੍ਹਾਂ ਰਾਜਸਥਾਨ ਦੀ ਤਰ੍ਹਾਂ ਕਿ ਪੰਜਾਬ ਦੇ ਵਿੱਚ ਬਾਹਰਲਾ ਬੰਦਾ ਆ ਕੇ ਜ਼ਮੀਨ ਨਾ ਲੈ ਸਕੇ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਨੂੰ ਮਿਲਣੀਆਂ ਚਾਹੀਦੀਆਂ ਅਸੀਂ ਕਿੰਨੇ ਵਾਰੀ ਆਵਾਜ਼ ਬੁਲੰਦ ਕੀਤੀ ਹੋਰ ਬੰਦਿਆਂ ਨੇ ਆਵਾਜ਼ ਬੁਲੰਦ ਕੀਤੀ ਤੁਸੀਂ ਚੁੱਪ ਵੱਟ ਗਏ ਤੁਸੀਂ ਗੱਲ ਕੀਤੀ ਪੰਜਾਬ ਦੀ ਤੁਸੀਂ ਕਹਿੰਦੇ ਅਸੀਂ ਪੰਜਾਬ ਹਤੈਸ਼ੀ ਹਾਂ ਤੁਸੀਂ ਕਹਿੰਦੇ ਪੰਜਾਬ ਤਾਂ ਜੀ ਇਹ ਤਾਂ ਅਸੀਂ ਹੋ ਹੀ ਲਗਾ ਜੀ ਇਸਾ ਗੁਰੂਆਂ ਦੇ ਧਰਤੀ ਆ ਜੀ ਉਸ ਤਾਂ ਸਾਡੀ ਦਾ ਫਲਸਫਾ ਹੀ ਹੋਰ ਨੇ ਜੀ ਸਾਡੇ ਸਿਧਾਂਤ ਗੁਰੂਆਂ ਵਾਲੇ ਸਰਵੱਦੇ ਪਲੇ ਸਿਧਾਂਤ ਹੈ ਜੀ ਅਸੀਂ ਜੀ ਕਿਵੇਂ ਦੇ ਦਾਂਗੇ ਕਿਸੇ ਨੂੰ ਕਹਿ ਦਾਂਗੇ ਬਿਥੇ ਨੌਕਰੀ ਲਓ ਆ ਕੇ ਇੱਥੇ ਆ ਕੇ ਤੁਸੀਂ ਜ਼ਮੀਨ ਨਾਲ ਲਓ ਮਾਨ ਸਾਹਿਬ ਜੋ ਸਾਡੇ ਕੋਲ ਹੀ ਕੁਛ ਐ ਨਹੀਂ ਪੰਜਾਬ ਕੋਲ ਦੇਣ ਨੂੰ ਕੁਛ ਐ ਨਹੀਂ ਨਾ ਪਾਣੀ ਨਾ ਨੌਕਰੀਆਂ ਸਾਡੇ ਮੁੰਡੇ ਤਾਂ ਚੱਟੇ ਪੀਪੇ ਮਰ ਗਏ ਜਾਂ ਮਜਬੂਰੀ ਵਸ ਬਾਹਰਲੇ ਮੁਲਖਾਂ ਨੂੰ ਭੱਜ ਗਏ ਨੌਕਰੀਆਂ ਦੇ ਲਿਆ ਕੇ ਬਿਠਾ ਦੇ ਪਵਨ 100 ਦੇ ਵਿੱਚੋਂ 52 55 53 53 53 ਬੰਦੇ ਬਾਹਰਲੇ ਸੂਬਿਆਂ ਦੇ ਆ ਜੇ ਹੈ ਹਿੰਮਤ ਤਾਂ ਤੁਸੀਂ ਮੈਨੂੰ ਇਹ ਵੀ ਚੈਲੇਂਜ ਕਰਦਾ ਜੇ ਤੁਹਾਡੇ ਇਹ ਹਿੰਮਤ ਆ ਨਾ ਵੀ ਤੁਸੀਂ ਕਹਿੰਦੇ ਅਸੀਂ 50000 ਨੌਕਰੀ ਦੇਤੀ ਤੁਸੀਂ ਅੰਕੜੇ ਦਿਓ ਦੇ ਵੀ 50000 ਦੇ ਵਿੱਚੋਂ ਚਲੋ ਮੈਂ ਮੰਨ ਗਿਆ 50000 ਨੌਕਰੀ ਦੀ 50000 ਦੇ ਵਿੱਚੋਂ ਬਾਹਰਲੇ ਬੰਦੇ ਕਿੰਨੇ ਆ ਹਰ ਸੂਬੇ 'ਚ ਕੋਟਾ ਹੈ ਛੋਟਾ ਕੋਟਾ ਹੀ ਨਹੀਂ ਕੋਈ ਸ਼ਰਤ ਨਹੀਂ ਕੋਈ ਡੋਮਿਸਾਈਲ ਨਹੀਂ ਕੋਈ ਬੋਨਾਫਾਈਟ ਨਹੀਂ ਕੋਕ ਨਹੀਂ ਰੱਬ ਦਾ ਵਾਸਤਾ ਤਵਾ ਨਾ ਕਰੋ ਪੰਜਾਬ ਸਦਾ ਨਹੀਂ ਲੈਣਾ ਇੱਥੇ ਕਿਸੇ ਸਦਾ ਨਹੀਂ ਬਾਕੀ ਬਲ ਬਲ ਬੋਲਦੀ ਸਦਾ ਇਹ ਚੜਦਾ ਇਹ ਮੋਜਾ ਇਹ ਸਿਰ ਦੇ ਤਾਜ ਸਦਾ ਨਹੀਂ ਲੈਂਦੇ ਲੋਕ ਪਤਾ ਨਹੀਂ ਕਿਹੜੇ ਵੇਲੇ ਮਿੱਟੀ 'ਚ ਮਿਲਾ ਦੇਣਗੇ ਧੂੜ ਚ ਟਾ ਦੇਣਗੇ ਕਿੱਥੇ ਗਏ ਬਾਦਲ 25 ਸਾਲ ਕਹਿੰਦੇ ਰਾਜ ਕਰਾਂਗੇ ਉਹ ਲੱਭਦੇ ਫਿਰਦੇ ਜਮੀਨ ਮਾਰੀ ਮੁੱਟੀ ਵੀ ਮੇਰੇ ਜਗ੍ਹਾ ਤੇ ਪੈਰ ਦਰਦ ਨੂੰ ਥਾ ਇਹ ਬੜਾ ਸਮਾਨ ਚਲਦਾ ਹੁੰਦਾ ਚੰਮ ਦੀਆਂ ਨਾ ਚਲਾਓ ਕਿਸਾਨ ਕਿੱਧਰ ਗਏ ਜੀ ਹੁਣ ਤੁਸੀਂ ਬੋਲ ਰਹੇ ਹੋ ਉੱਥੇ ਖੜੇ ਕਿਸਾਨ ਕਿੱਥੇ ਗਏ ਜੀ ਅੱਜ ਕਿਸਾਨ ਜਿਆਦਾ ਆ ਗਏ ਉਹਦੇ ਨੇ ਚੇਤਾ ਜਿੱਦੇ ਕਿਸਾਨਾਂ ਨੂੰ ਉੱਥੇ ਡਾਂਗਾ ਮਾਰ ਕੇ ਠਾਇਆ ਹੈ ਕਿ ਤੁਹਾਡੇ ਐਮਐਲਏ ਟਰਾਲੀਆਂ ਚੋਰੀ ਕਰਕੇ ਲੈ ਕੇ ਗਏ ਆ ਫਰਾਂਚ ਚੋਰੀ ਕਰਕੇ ਲੈ ਗਿਆ ਕਿ ਸਿਲੰਡਰ ਚੱਕ ਕੇ ਲੈ ਗਏ ਭਾਂਡੇ ਚੱਕ ਕੇ ਲੈ ਗਏ ਉਹਦੇ ਨੇ ਕਿਸਾਨ ਦੇਖੇ ਤੁਹਾਨੂੰ ਹਾਲੇ ਤਾਂ ਪਤਾ ਲੱਗੂ ਆਉਣ ਤੋਂ ਸਮਾ ਕਿਸਾਨਾਂ ਦਾ ਵੀ ਕਿੱਥੇ ਸੁਣ ਪਿੰਡਾਂ 'ਚ ਬੜ ਕੇ ਦਿਖਾਓ ਅੱਜ ਕਿਸਾਨ ਚਿੱਤੇ ਆ ਗਏ ਕਹਿੰਦਾ ਜੀ ਏਸੀਆਂ ਮਾਨ ਸਾਹਿਬ ਕਹਿੰਦੇ ਏਸੀ ਟਰਾਲੀਆਂ ਹੈ ਨਹੀਂ ਇੱਥੇ ਕਿਸਾਨੇ ਏਸੀ ਟਰਾਲੀਆਂ ਭਾਲਦੇ ਆ ਮਾਨ ਸਾਹਿਬ ਕਿਸਾਨ ਨਹੀਂ ਅਸੀਂ ਟਾਲੀਆਂ ਭਾਲਦੇ ਤੁਸੀਂ ਆਪਣੀ ਫੋਕੀ ਬੱਲੇ-ਬੱਲੇ ਕਰਾਉਣ ਲਈ 800 ਕਰੋੜ ਰੁਪਇਆ ਰੱਖਿਆ 800 ਕਰੋੜ ਰੁਪਇਆ ਬਜਟ ਦੇ ਵਿੱਚ ਉਹ ਵੀ ਕਾਦੀ ਖਾਤਰ ਵੀ ਮਾਨਸਾਹ ਦੇ ਪੂਰੇ ਪੰਜਾਬ ਚ ਵੱਡੇ-ਵੱਡੇ ਹੋਲਡਿੰਗ ਬੋਰਡ ਲੱਗੇ ਹੋਏ ਸਿੱਖਿਆ ਕ੍ਰਾਂਤੀ ਲਿਆਂਦੀ ਨਸ਼ਿਆਂ ਵਿਰੁੱਧ ਜੁੱਧ ਛੇੜਤਾ ਮਾਨਸਾਹ ਨੇ ਇੰਨੀਆਂ ਨੌਕਰੀਆਂ ਦੇ ਦਿੱਤੀਆਂ ਬੇਰੁਜ਼ਗਾਰੀ ਦੂਰ ਕਰਤੀ ਐਨੇ ਸਮਲਰ ਬੰਦ ਕਰਤੇ ਭਰਿਆ ਪਿਆ ਪੰਜਾਬ ਬੋਰਡਾਂ ਨਾਲ 800 ਕਰੋੜ ਰੁਪਇਆ ਬਜਟ ਦੇ ਵਿੱਚ ਰੱਖਿਆ ਬਜਟ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਪੈਸਾ ਕਾਦੀ ਖਾਤਰ ਕੱਲਾ ਸਿਰਫ ਤੇ ਸਿਰਫ ਆਪਣੀਆਂ ਫੋਟਾਂ ਚਮਕਾਉਣ ਖਾਤਰ ਐਡਾ ਦਿਨ ਖਾਤਰ ਚੈਨਲਾਂ ਨੂੰ ਖਰੀਦਣ ਖਾਤਰ ਸਿਰਫ ਤੇ ਸਿਰਫ ਆਪਣੀ ਸੋਡੀ ਗੱਲ ਕਰਨ ਚੈਨਲ ਹੋਰ ਕੋਈ ਗੱਲਾਂ ਦਿਖਾਉਣ ਸੰਗੀ ਨਾਪ ਰੱਖੀ ਚੈਨਲਾਂ ਦੀ ਪੱਤਰਕਾਰਾਂ ਦੀ ਕਿੱਥੇ ਕੀ ਕਰ ਸਕ ਕੀ ਕਿੱਦਾਂ ਨੂੰ ਤੁਰੇ ਫਿਰਦੇ ਆ ਕਿਹੜੇ ਡਰਾਮੇ ਆ ਤੁਰੇ ਫਿਰਦੇ ਆ ਲਮੇ ਤੋਂ ਲੈ ਕੇ ਕੱਲੇ ਦਿਓ ਜੇ ਇਸ ਤਰੀਕੇ ਨਾਲ ਇਹ ਬੰਦਾ ਪਾਣੀ ਰੋਕ ਗਿਆ ਤਾਂ ਮੈਨੂੰ ਨੀਵੇਂ ਸੰਧ ਖਾ ਦੇ ਵਹਾ ਦੇ ਇਹ ਸਿਰਫ ਡਰਾਮਾ ਮੇਰੀ ਗੱਲ ਯਾਦ ਚੇਤੇ ਰੱਖਿਓ 21 ਤਰੀਕ 21 ਤਰੀਕ ਤੱਕ 21 ਮਈ ਤੋਂ ਨਵਾਂ ਸਾਲ ਸ਼ੁਰੂ ਹੋ ਜਾਣਾ ਪਾਣੀ ਦਾ 21 ਮਈ ਤੋਂ ਬਾਅਦ ਦੁਬਾਰਾ ਫਿਰ ਬੰਦ ਵਿਰਾਸਤਾਂ ਨੂੰ ਕਿੰਨਾ ਜਾਣਾ ਹੈ ਹਰਿਆਣੇ ਨੂੰ ਕਿੰਨਾ ਜਾਣਾ ਹੈ ਦਿੱਲੀ ਨੂੰ ਕਿੰਨਾ ਜਾਣਾ ਜੰਮੂ ਨੂੰ ਕਿੰਨਾ ਜਾਣਾ ਹੈ ਜੇ ਪੰਜਾਬ ਨੂੰ ਕਿੰਨਾ ਜਾਣਾ ਉਹਦੀ ਬੰਡ 21 ਮਈ ਤੋਂ ਸ਼ੁਰੂ ਹੋ ਜਾਣੀ ਹੈ ਜਿਹੜਾ ਕੋਟਾ ਹਰਿਆਣੇ ਦਾ ਇਹਨਾਂ ਨੇ ਦਿੱਤਾ ਹੋਇਆ ਉਹ 21 ਮਈ ਤੋਂ ਦੁਬਾਰੇ ਸ਼ੁਰੂ ਹੋ ਜੂਗਾ ਅੱਜ ਤਰੀਕ ਕਿੰਨੀ ਹੋਗੀ 10 ਕ 11 ਤਰੀਕਾ ਸ਼ਾਇਦ 10 ਦਿਨ ਦੀ ਗੱਲ ਹੈ 10 ਦਿਨੇ ਡਰਾਮਾ ਚੱਲੂ 10 ਦਿਨਾਂ ਬਾਅਦ ਉਹਨਾਂ ਨੇ ਆਪਣਾ ਪਾਣੀ ਲੈ ਜਾਣਾ ਇਹ ਨੇ ਆਪਣੇ ਵੱਡੇ ਵੱਡੇ ਫੇਰ ਬੋਰਡ ਲਵਾਉਣੇ ਆ ਫਿਰ ਇਹਨੇ ਮਸ਼ਹੂਰੀਆਂ ਚਲਾਉਣੀਆਂ ਵੀਡੀਓ ਬਣਾ ਬਣਾ ਚਲਾਉਣੀਆਂ ਜਿਵੇਂ ਉਹ ਦੱਬੀ ਜਾਂਦਾ ਜੀ ਗੇਟ ਬੰਦ ਕਰੀਦਾ ਪੰਜਾਬ ਦੇ ਪਾਣੀਆਂ ਦਾ ਰੱਖਾ ਭਵੰਤ ਸਿੰਘ ਮਾਨ ਫਿਰ ਇਹਨਿਆ ਡਰਾਮਾ ਸ਼ੁਰੂ ਕਰਨਾ ਬੋਰਡ ਲਵਾ ਕੇ ਫਿਰ ਇਹਦੇ ਰਾਜਨੀਤੀ ਕਰੂਗਾ ਮੈਂ ਪਾਣੀ ਰੋਕਦਾ ਮੈਂ ਕਿੱਥੇ ਰੋਕਦਾ ਪਾਣੀ ਜੇ ਹਿੰਮਤ ਹੈਗੀ ਅਸੀਂ ਨਾ Rajasthan ਦੇ ਵਿਰੋਧੀ ਆ ਉਹ ਵੀ ਸਾਡੇ ਭਰਾ ਨੇ ਨਾ ਹਰਿਆਣੇ ਦੇ ਵਿਰੋਧੀ ਆ ਉਹ ਵੀ ਸਾਡੇ ਵਰਗੇ ਇਨਸਾਨ ਨੇ ਉਹਨਾਂ ਨੂੰ ਵੀ ਪਾਣੀ ਚਾਹੀਦਾ ਔਰ ਉਹਨਾਂ ਨੂੰ ਪਾਣੀ ਜਮਨਾ ਚੋਂ ਸਾਰਦਾ ਚੋਂ ਮਿਲਣਾ ਚਾਹੀਦਾ ਉਹਨੂੰ ਚੈਨਲਾਈਜ਼ ਕਰਕੇ ਪਾਣੀ ਦੇਣਾ ਚਾਹੀਦਾ ਰਾਜਸਥਾਨ ਤੇ ਹਰਿਆਣੇ ਨੂੰ ਨਾ ਕਿ ਪੰਜਾਬ ਦਾ ਪਾਣੀ ਖੋ ਕੇ ਦੇਣਾ ਚਾਹੀਦਾ ਇੱਕ ਪਾਸੇ ਦੂਜੀ ਵੀ ਤੁਹਾਨੂੰ ਮੈਂ ਗੱਲ ਕਰਨਾ ਚਾਹੁੰਦਾ ਇੱਕ ਪਾਸੇ ਪੰਜਾਬ ਨੂੰ ਜੰਗ ਝੋਕਿਆ ਜਾ ਰਿਹਾ ਹਲਾ ਸ਼ੇਰਾਂ ਜਿੱਤਿਆਂ ਪੰਜਾਬ ਨੂੰ ਚੱਕਦੇ ਫੱਟੇ ਪੰਜਾਬੀ ਵੀ ਹਾਂ ਹਾਂ ਅਸੀਂ ਦੂਜੇ ਪਾਸੇ ਪੰਜਾਬ ਦੇ ਹੱਕਾਂ 'ਤੇ ਡਾਕੇ ਮਾਰੇ ਜਾ ਰਹੇ ਆ ਕਦੇ ਕੋਈ ਇਹਦੇ ਬਾਰੇ ਗੱਲ ਕਰੂਗਾ ਵੀ ਇੱਕ ਪਾਸੇ ਤਾਂ ਤੁਸੀਂ ਪੰਜਾਬ ਨੂੰ ਜੰਗ ਦਾ ਖਾੜਾ ਬਣਾ ਰੱਖਿਆ ਦੂਜੇ ਪਾਸੇ ਆ ਲਗਾਤਾਰ ਧੱਕੇ ਰਿਤੱਕਾ ਪੰਜਾਬ ਨਾਲ ਆ ਵੀ ਰਾਜਧਾਨੀ ਵੀ ਖੋਲੀ ਪਾਣੀ ਵੀ ਖੋਲਿਆ ਡੈਮ ਵੀ ਖੋਲੇ ਆ ਵੀ ਖੋਲਿਆ ਉਹ ਵੀ ਖੋਲਿਆ ਆਹੀ ਕੋ ਚੱਲ ਰਿਹਾ ਪੰਜਾਬ ਨਾਲ ਕੋਈ ਇਹਦੇ ਬਾਰੇ ਸਾਡੇ ਕੋਲ ਸਾਡੇ ਕੋਲ ਸਿਰਦ ਲੀਡਰਸ਼ਿਪ ਸਾਡੇ ਕੋਈ ਸੰਜੀਦਾ ਲੋਕ ਕਦੇ ਇਸ ਮੁੱਦੇ ਤੇ ਇਕੱਠੇ ਹੋਣਗੇ ਕਦੇ ਅਸੀਂ ਆਵਾਜ਼ ਚੱਕਾਂਗੇ ਅਸੀਂ ਮਿੱਟੀ ਦੇ ਮਾਦੋ ਬਣ ਕੇ ਨਹੀਂ ਜੀ ਨਹੀਂ ਨਾਲੀਆਂ ਜੀ ਨਾਲੀਆਂ ਜੀ ਕੋਈ ਗੱਲ ਨਹੀਂ ਜੀ ਨਾਲੀਆਂ ਕਦੇ ਆਦੇ ਹੱਕ ਦੀ ਵੀ ਗੱਲ ਕਰ ਲਿਆ ਕਰੋ ਕਦੇ ਹੱਕ ਦੀ ਗੱਲ ਹੀ ਖੜਕ ਵੀ ਜਾਇਆ ਕਰੋ ਪੈਰ ਗੱਡ ਕੇ ਹੱਕ ਠੋਕ ਕੇ ਗੱਲ ਵੀ ਕਹਿ ਦਿਆ ਕਰੋ ਕਿ ਤੁਸੀਂ ਆਹ ਧੱਕਾ ਕਿਉਂ ਕਰ ਰਹੇ ਹੋ ਪੰਜਾਬ ਨਾਲ ਫਿਰ ਦੱਸੋ ਇਹਦਾ ਜਵਾਬ ਦਿਓ ਸੋ ਪੰਜਾਬੀਓ ਮੇਰੀ ਤੁਹਾਨੂੰ ਅੱਜ ਜਿਹੜਾ ਮੇਰਾ ਤੁਹਾਡੇ ਨਾਲ ਗੱਲਬਾਤ ਕਰਨ ਦਾ ਸਿਰਫ ਤੇ ਸਿਰਫ ਇਹੀ ਮਕਸਦ ਸੀਗਾ ਵੀ ਇਹ ਜਿਹੜੇ ਬੰਦਾ ਇਹ ਸਿਰਫ ਤੇ ਸਿਰਫ 3 ਸਾਲ ਤੋਂ ਲੈ ਕੇ ਬਸ ਇਹ ਤਾਂ 20-25 ਸਾਲ ਤੋਂ ਡਰਾਮਾ ਹੀ ਚੱਲ ਰਿਹਾ ਇਹਦਾ ਕੈਸਟਾਂ 'ਚ ਸਕਟਾਂ 'ਚ ਜਗਨੂ ਹਾਜ਼ਰ ਹੈ ਫਿਲਮਾਂ 'ਚ ਉਦੋਂ ਇਹ ਫਿਲਮਾਂ 'ਚ ਡਰਾਮਿਆਂ 'ਚ ਕੈਸਟਾਂ 'ਚ ਗੀਤਾਂ 'ਚ ਕਰਦਾ ਸੀ ਅੱਜ ਭਰਾ ਉਹ ਇਹ ਸੋਡਾ ਮੁੱਖ ਮੰਤਰੀ ਬਣ ਕੇ ਡਰਾਮੇ ਕਰਦਾ ਇੱਕ ਵੀ ਕੰਮ ਇਸ ਬੰਦੇ ਨੇ ਸਿਰੇ ਚੜਾਇਆ ਹੋਵੇ ਤਾਂ ਮੈਨੂੰ ਦੱਸ ਦਿਓ ਆ 40 40000 ਰੁਪਏ ਇੱਕ ਪਿੰਡ ਦੀ ਪੰਚਾਇਤ ਨੂੰ ਪਾਤਾ ਵੀ ਤੁਸੀਂ ਆਪਣੇ ਪਿੰਡਾਂ 'ਚ ਜੁੱਧ ਨਸ਼ਿਆਂ ਵਿਰੋਧ ਦੇ ਬੋਰਡ ਲਾਉਣੇ ਆ ਤੇ ਪੋਸਟਰ ਲਾਉਣੇ ਆ ਛੋਟੇ ਪਿੰਡ ਨੂੰ 40000 ਵੱਡੇ ਤੋਂ ਵੱਡਾ ਪਿੰਡ ਲੱਖ ਡੂ ਲੱਖ ਰੁਪਏ ਵੀ ਲੱਗੂਗਾ 14000 ਪੰਜਾਬ ਦੀ ਪੰਚਾਇਤ ਹੈ ਤੁਸੀਂ ਆ ਆ ਲਾਲੂ ਵੀ ਸਾਹਿਬ ਕਿੰਨਾ ਪੈਸਾ ਮੜਤਾ ਤੇ ਮੇਰੇ ਪਿੰਡ ਦਾ ਰੋਗ ਹੈ ਨੀ ਚੱਟਾ ਸ਼ਰਿਆਂ 'ਚ ਪਿਕਦਾ ਇੱਥੋਂ 20 ਪਿੰਡ ਹੋ ਜਾਂਦੇ ਹੁਣੇ ਮੇਰੇ ਪਿੰਡ ਨੂੰ ਕੋਈ ਮਰੇ ਪਿੰਡ ਮੈਂ ਪੁਲਿਸ ਨਹੀਂ ਆਈ ਦੇਖੀ ਵੀ ਹਾਂ ਮੇਰੇ ਪਿੰਡ ਦੇ ਗਏ ਨੂੰ ਫੜ ਕੇ ਲੈ ਗਈ ਸਾਰਾ ਪੁਲਿਸ ਨੂੰ ਪਤਾ ਕਿਹੜੇ ਘੜੇ ਮੇਰੇ ਪਿੰਡ ਦੇ ਵੇਚਦੇ ਆ ਸੋ ਸਿਰਫ ਇਹ ਡਰਾਮਾ ਲੋਕ ਦਿਖਾਵਾ ਸਭ ਗੱਲਾਂ ਨਾਲ ਉਹ ਸਾਡੇ ਲੋਕ ਆ ਗੱਲਾਂ ਦਾ ਖੜਾਏ ਕਰੀ ਜਾਂਦੇ ਸਾਡੇ ਲੋਕ ਗੁਣਾਂ ਝਟ ਕੇ ਮੁੜਿਆ ਆਉਂਦੇ ਵੀ ਹਾਂ ਗੱਲਾਂ ਦੇ ਨਾਲ ਵੀ ਹਾਂ ਬੋੜਾ ਘਾਂਟ ਬੋਲਿਆ ਜੀ ਐਂ ਕਰਤਾ ਮਾਨ ਸਾਹਿਬ ਨੇ ਉਹ ਕਰਤਾ ਡੱਕਾ ਲੈਦੇ ਪੱਲੇ ਕੱਖ ਨਹੀਂ ਇਹ ਪਾਣੀ ਐ ਨਹੀਂ ਰੁਕਣਾ ਜੇ ਤੁਸੀਂ ਰੋਕਣ ਨੂੰ ਫਿਰਦੇ ਆਂ ਇਹ ਪਾਣੀ ਜਾਂਦਾ ਰਹੂਗਾ ਪੂਰਾ ਪੰਜਾਬ ਤੇਰੇ ਨਾਲ ਖੜ ਜੇ ਉਹ ਖੜਨਾ ਨਹੀਂ ਹੁਣ ਜਿੰਨਾ ਮਰਜ਼ੀ ਜ਼ੋਰ ਲਾ ਲਾ ਕਿਉਂਕਿ ਤੂੰ ਬਹੁਤ ਵੱਡਾ ਧੋਖਾ ਪੰਜਾਬ ਨਾਲ ਕੀਤਾ ਉਹ ਨਹੀਂ ਖੜਦਾ ਪੰਜਾਬ ਹੁਣ ਤੇਰੇ ਨਾਲ ਤੇ ਜਾਂ ਫਿਰ ਤੇਰੇ ਕੋਲ ਦੂਜਾ ਦਾ ਕਾਨੂੰਨ ਆਲਾ ਦਮ ਗਜੇ ਨਾ ਮਾਰ ਇਹਨੂੰ ਹਾਈ ਕੋਰਟ ਦੁਆਰਾ ਹੋਕਰ ਸੁਪਰੀਮ ਕੋਰਟ ਜਾ ਜਾਂ ਲੋਕਾਂ ਮਰੇ ਹੱਥ ਬੰਨ ਕੇ ਬੇਨਤੀ ਕਰਕੇ ਮੈਥੋਂ ਹੋ ਗਈਆਂ ਗਲਤੀਆਂ ਫਿਰ ਤੇ ਨਾ ਪੰਜਾਬ ਖੜੂਗਾ ਕਿ ਸਾਡੀ ਤੂੰ ਗੱਲ ਕਰ ਰਿਹਾ ਕਿ ਕਿੱਥੇ ਕੇ ਬੁੱਢੇ ਦਰਿਆ ਆਏ ਧਰਨੇ ਲਾਉਣ ਵਾਲੇ ਅਸੀਂ ਤਾਂ ਖੜੇ ਆ ਰਾਜੀ ਬੋਥੀ ਖੜੇ ਆ ਅੱਜ ਵੀ ਤੈਨੂੰ ਫੇਰ ਮੈਂ ਚੈਲੰਜ ਕਰਦਾ ਵੀ ਆ ਜਾ ਆ ਬੁੱਢੇ ਦਰਿਆ ਤੇ ਲਿਆਤ ਦੇ ਸਾਧ ਨੂੰ ਸਰਕਾਰੀ ਨੂੰ ਸਿਚਾਈ ਨੂੰ ਪਿਓ ਪਾਣੀ ਆਜੋ ਤੂੰ ਮੰਜਾ ਹੀ ਢਾਲਾ ਉੱਥੇ ਆ ਕੇ ਪਾਣੀ ਦੂਰ ਮੰਜਾ ਢਾਲੋ ਤੁਸੀਂ ਆ ਕੇ ਜੇ ਟੜਕੇ ਨੂੰ ਬੁਰਾ ਹਾਲ ਨਾ ਹੋ ਜੇ ਇੰਨਾ ਮੁਸ਼ਕ ਉੱਥੇ ਮਾਰਦਾ ਤੇ ਜਿਹੜਾ ਲੋਕ ਪਾਣੀ ਪੀਂਦੇ ਆ ਤਲੇ ਦਾ ਹਦੋ ਬਈ ਲਿਖ ਕੇ ਜੇ ਕਿ ਨਹੇ ਦਾ ਹੱਲ ਹੋਇਆ ਤਾਂ ਕਿੰਨਾ ਕ ਹੱਲ ਹੋਇਆ ਉਹਦੇ ਪੰਜਾਹਰ ਮਾਰਿਆ ਜਾ ਕੇ ਉਹਦਾ ਕੋਲੇ ਢਾਕੇ ਮੁੜੇ ਉਹਦਾ ਬਾੜਾ ਢਾਕੇ ਮੁੜੇ ਪਸੂਆਂ ਵਾਲਾ ਉਹਦਾ ਪਾਥਰਾਂ ਢਾਕੇ ਮੁੜੇ ਨਸ਼ਾ ਫਿਰ ਜੁੱਧ ਵੱਡਿਆ ਹੋਇਆ ਜੀ ਘਰ ਤੇ ਖਤਮ ਗੱਲਾਂ ਨਾਲ ਹੀ ਕਰਦਾ ਸਰਦਾਰ ਸੋ ਇਹ ਲੋਕ ਐਡੇ ਕਮਲੇ ਨਹੀਂ ਭੰਸਿਆ ਸਮਝਦੇ ਲੋਕ ਸਮਝੋ ਪੰਜਾਬੀਓ ਸੁਣ ਨਾਲ ਹੋ ਕੀ ਦਿਓ ਆਪਣੇ ਹੱਕਾਂ ਦੇ ਪਰਹਾ ਦੇਣਾ ਸਿੱਖੋ ਯਾਰ ਮੋਧਿਆਂ ਦੇ ਉੱਤੇ ਆ ਕੇ ਗੱਲ ਕਰਿਆ ਕਰੋ ਨਾ ਜੇ ਤੁਸੀਂ ਅੰਨੇ ਭਗਤ ਬਣ ਕੇ ਮੈਂ ਕਹਿੰਦਾ ਕਿਸੇ ਦੀ ਵੀ ਅੰਨੇ ਭਗਤ ਨਾ ਬਣੋ ਯਾਰ ਛੋੜੇ ਕੋਲ ਦਿਮਾਗ ਆ ਪ੍ਰਮਾਤਮਾ ਨੇ ਸੋਚਣ ਲਈ ਦਿਮਾਗ ਦਿੱਤਾ ਦਿਲ ਅੱਖਾਂ ਸਭ ਕੁਝ ਛੋੜੇ ਕੋਲੇ ਆ ਯਾਰ ਸਰੀਰ ਛੋੜੇ ਕੋਲੇ ਆ ਛੋੜੀ ਆ ਆਪਣੀ ਅਕਲ ਤੋਂ ਕੰਮ ਲਿਆ ਕਰੋ ਕਿ ਕੀ ਸਹੀ ਆ ਜਾਂ ਕੀ ਗਲਤ ਆ ਹੈ ਆ ਪੁਲਸ ਵਾਲੀ ਦਾ ਕੀ ਹੋਇਆ ਬਿਲਕੁਲ ਥਾਰ ਵਾਲੀ ਕੁੜੀ ਦਾ ਕੀ ਹੋਇਆ ਬਈ ਧਾਤ ਦਾ ਕਰ ਉਹਦਾ ਉਹ 10 ਨਾਂਵਾ ਜਮਾਨਤ ਕਰਾ ਕੇ ਬਾਹਰ ਆ ਗਈ ਕੀ ਨਿਕਲਿਆ ਲੋਜ ਡਰਾਮਾ ਸੀ ਅਸੀਂ ਜੀ ਦੇਖੋ ਪੁਲਿਸ ਵਾਲੇ ਵੀ ਫੜ ਲਏ ਅਸੀਂ ਆਪ ਦੇ ਬੰਦੇ ਹੁਣ ਕੋਈ ਵੀ ਨਹੀਂ ਛੱਡਾਂਗੇ ਨਾ ਜੀਜਾ ਦਾ ਸਾਲਾ ਛੱਡਾਂਗੇ ਨਾ ਭਣੋਆ ਛੱਡਾਂਗੇ ਜੀ ਨਾ ਫਲਾਨਾ ਛੱਡਾਂਗੇ ਜੀ ਨਾ ਕੋਈ ਇਹਨਾਂ ਦਾ ਸਾਕਾ ਛੱਡਾਂਗੇ ਕੀ ਨਿਕਲਿਆ ਸੋ ਲੋਕੋ ਸੋਨੂੰ ਇਹ ਪੀਲਾ ਬਾਈ ਸਾਡੇ ਲਈ ਸਮਾਂ ਬਹੁਤ ਜ਼ਿਆਦਾ ਗੰਭੀਰ ਆ ਪਾਣੀ ਸਾਡੇ ਮੁੱਕਦੇ ਜਾ ਰਹੇ ਆ 14-15 ਸਾਲ ਦਾ ਪੰਜਾਬ ਕੋਲੇ ਪਾਣੀ ਐ ਦਰਿਆਵਾਂ ਦੇ ਪਾਣੀ ਸਾਡੇ ਜ਼ਹਿਰ ਬਣਾ ਦਿੱਤੇਗੇ ਪਾਪਾ ਕੇ ਕੈਮੀਕਲ ਤੇ ਜਾਣਾ ਅ ਨਵਾਂ ਪੰਜ ਕੱਢਣ ਜਾ ਰਿਹਾ ਭਵਨ ਸਿੰਘ ਚਮਕੌਰ ਸਾਹ ਦੇ ਕੋਲੇ 1100 ਏਕੜ ਪੈਲੀ ਪੰਚਾਇਤ ਦੀ ਰਕਬਾ ਕੇ ਉੱਥੇ ਆਇਆ ਰਾਣਾ ਗੁਰਜੀਤ ਕਹਿੰਦਾ ਮੈਂ ਮੱਕੀਆਂ ਬਜਾਉਂਗਾ ਮੱਕੀਆਂ ਤੇ ਮੈਂ ਮੈਨਸਪੀਦੂ ਮੈਂ ਪੰਜਾਬ ਨੂੰ ਬਚਾਉਂ ਉਹਦੀ ਫੈਕਟਰੀ ਤੇ ਉਹਦੇ ਰਿਸ਼ਤੇ ਦੀ ਫੈਕਟਰੀ ਲਗਾਉਣ ਜਾ ਰਿਹਾ ਚਮਕੌਰ ਸਾਹ ਦੇ ਕੋਲੇ ਨਹਿਰ ਦੇ ਉੱਤੇ 1100 ਏਕੜ ਦੇ ਵਿੱਚ ਪੇਪਰ ਮਿਲ ਦੇ ਜਬਾਬ ਜੀ ਹਿੰਮਤ ਤਾਂ ਵੀ ਨਹੀਂ ਕਰ ਰਹੇ ਆ ਬਚਾਰੇ ਖਾੜੇ ਪਿੰਡ ਕਿਵੇਂ ਉੱਥੇ ਲੋਕਾਂ ਨੂੰ ਥੋੜੀ ਪੁਲਿਸ ਨੇ ਕੁੱਟਮਾਰ ਕੀਤੀ ਕਿਵੇਂ ਉੱਥੇ ਕੁੜੀਆਂ ਵਿਚਾਰੀਆਂ ਬੀਬੀਆਂ ਦੇ ਜੁੰਡੇ ਪੱਟੇ ਕੇ ਚੁੰਨੀਆਂ ਪਾਣੀਆਂ ਜੀਆਂ ਜੇ ਤੂੰ ਕਹਿੰਨਾ ਮੈਂ ਪੰਜਾਬ ਦਾ ਰਖਾਂ ਜਿਹੜਾ ਬੰਦਾ ਬੋਲਦਾ ਜਿਹੜਾ ਬੰਦਾ ਸਵਾਲ ਪੁੱਛਦਾ ਤੈਨੂੰ ਚੱਕ ਕੇ ਪਰਚਾ ਦਰਜ ਕਰ ਦਿੰਦੇ ਆ ਕਿੰਨੇ ਬੰਦਿਆਂ ਦੇ ਮੇਰੇ ਵਰਗਿਆਂ ਤੇ ਹੋਰ ਕਿੰਨੇ ਬੰਦਿਆਂ ਦੇ ਪਰਚੇ ਹੋਏ ਤੇਰੀ ਸਰਕਾਰ ਵੱਲੋਂ ਤੂੰ ਕਹਿੰਨਾ ਇਦਾਂ ਧੱਕੇ ਨਹੀਂ ਕਰਦੇ ਕਿਸੇ ਨਾਲ ਆਇਆ ਤੇ ਤਸਵੀਰ ਕਹਿੰਦਾ ਬੱਲਰਾਂ 90000 ਕਹਿੰਦਾ ਬਾਈ ਫਾਲੋਅਰ ਹੋ ਗਏ ਉਹਦੇ ਚਿੱਟੇ ਵਾਲੀ ਦੇ ਸਹੀ ਸਾਢੇ ਵਾਲੇ ਦਾ ਲੋਕ ਇਹ ਜੀ ਹੈ ਇਹਦਾ ਕੋਈ ਇਹਨਾਂ ਨੂੰ ਆਪਣਾ ਕੋਈ ਟੈਂਪੂਆਂ ਠੁੰਪੂਆਂ ਦੇ ਫਾਲੋਅਰ ਇਹ ਹੋਏ ਫਿਰਦੇ ਆ ਨਚਾਰਾਂ ਦੇ ਫਾਲੋਅਰ ਇਹ ਹੋਏ ਫਿਰਦੇ ਆ ਕੋਈ ਨੰਗਾ ਹੋ ਕੇ ਨੱਚੀ ਜਾਵੇ ਉਹਦੇ ਫਾਲੋਅਰ ਇਹ ਹੋ ਜਾਂਦੇ ਆ ਚੰਗੇ ਕੰਮ ਦੇ ਥੋੜੀ ਸੁਣਨਾ ਹੁੰਦਾ ਇਹਨਾਂ ਨੇ ਹਾਂ ਏਆਈ ਜੀ ਰਾਜ ਕੀ ਰਾਜ ਜੀ ਸਿਧਨ ਰਾਜ ਜੀ ਤੱਕ ਮੁੰਡਾ ਕਹਿੰਦਾ ਬਾਈ ਰਾਜ ਜੀ ਦਾ ਕੋਈ ਨਾਣੀ ਲੰਦਾ ਪਹਿਲੇ ਕੋਲੋ ਏ ਜੀ ਰਾਜ ਜੀ ਸਿੰਘ ਇੱਕ ਡੀਐਸਪੀ ਨਾਲ ਭਗੌੜਾ ਚਿੱਟੇ ਚ ਉਹ ਫੜੇ ਵੀ ਨਹੀਂ ਗਏ ਇਹਨਾਂ ਤੋਂ ਸਭ ਡਰਾਮੇ ਹੋ ਰਹੇ ਆ ਭਰਾਵੋ ਸਾਡੇ ਲੋਕਾਂ ਨੂੰ ਜਦੋਂ ਸਮਝ ਨਹੀਂ ਆਉਂਦਾ ਕੀ ਲੋਕਾਂ ਨਾਲ ਕਰੀਏ ਯਾਰ ਬਹੁਤ ਚਿਰ ਹੋ ਗਿਆ ਤੱਕ ਲੱਪਦੇ ਆ ਭਰਾਵੋ ਇਹ ਗਲਤ ਸਾਨੂੰ ਗਮਰਾਹ ਕਰ ਰਹੇ ਗੱਲਾਂ ਨਾਲ ਗਮਰਾਹ ਕਰ ਰਿਹਾ